ਇਹ ਸੋਲ੍ਹਵੀਂ ਪੌੜੀ ਦੀ ਇੱਕੀਵੀਂ ਸੌਰੀ ਸੋਲ੍ਹਵੀਂ ਪੌੜੀ ਦੀ ਇੱਕੀਵੀਂ ਪੰਕਤੀ ਹੈ ਜੀ। ਕੁਦਰਤ ਕਵਣ ਕਹਾ ਵਿਚਾਰ। ਠੀਕ ਹੈ ਜੀ, ਤੇ ਬੋਲ ਕੇ ਵੀ ਪੜ੍ਹ ਸਕਦੇ ਹਾਂ ਜੀ। ਕੁਦਰਤ ਕਵਣ ਕਹਾ ਵਿਚਾਰ, ਭਾਵ ਜਦੋਂ ਆਪਣੇ ਮਨ ਵਿੱਚ ਗੱਲ ਕਰਦੇ ਹਾਂ ਜੀ ਉਸ ਪਰਮਾਤਮਾ ਦੀ ਕੁਦਰਤ, ਭਾਵ ਉਸ ਪ੍ਰਭੂ ਪਰਮਾਤਮਾ ਦੀ ਰਚੀ ਹੋਈ ਦੁਨੀਆ, ਉਸ ਪ੍ਰਭੂ ਪਰਮਾਤਮਾ ਦੀ ਰਚੀ ਹੋਈ ਰਚਨਾ ਸ੍ਰਿਸ਼ਟੀ, ਜਾਂ ਉਸ ਪ੍ਰਭੂ ਪਰਮਾਤਮਾ ਕੁਦਰਤ, ਕਿਉਂਕਿ ਉਹ ਖੁਦ ਵੀ ਕੁਦਰਤ ਹੈ ਜੀ। ਕਵਣ ਭਾਵ ਕਿਹੜੀ, ਕੀ ਸਵਾਲ ਹੈ ਜੀ, ਕੀ ਇਹਦੇ ਕਰਕੇ ਸਵਾਲ ਪੈਦਾ ਹੁੰਦਾ ਜੀ। ਕਹਾਂ ਕੀ ਕਹਿ ਦੇਵਾਂ, ਕੀ ਬੋਲ ਕੇ ਦੱਸ ਦੇਵਾਂ। ਠੀਕ ਹੈ ਜੀ। ਕਵਣ ਕੀ ਕਹਾਂ ਵਿਚਾਰ, ਭਾਵ ਪ੍ਰਭੂ ਪਰਮਾਤਮਾ ਦੇ ਵਿਚਾਰ, ਉਸ ਦੀ ਬਣਾਈ ਹੋਈ ਕੁਦਰਤ ਦੇ ਵਿਚਾਰ ਦੱਸਣ ਦੀ ਕੋਸ਼ਿਸ਼ ਕਰਾਂ। ਇਹ ਜਿਹੜੀ ਇਹ ਪੌੜੀ ਦੀਆਂ ਖਾਸ ਪੰਕਤੀਆਂ ਨੇ, ਇਸ ਦਾ ਖਾਸ ਭਾਵ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਹਰ ਪੌੜੀ ਦਾ ਜਿਹੜਾ ਖਾਸ ਭਾਵ ਹੈ ਉਹ ਪੌੜੀ ਦੀਆਂ ਐਂਡ ਵਾਲੀਆਂ ਪੰਕਤੀਆਂ ਵਿੱਚ ਹੁੰਦਾ ਹੈ ਜੀ। ਇਸ ਪੌੜੀ ਦਾ, ਇਹ ਕਾਫੀ ਵੱਡੀ ਪੌੜੀ ਹੈ, ਇਸ ਪੌੜੀ ਦਾ ਜਿਹੜਾ ਖਾਸ ਭਾਵ ਹੈ ਇਸ ਦੀਆਂ ਐਂਡ ਵਾਲੀਆਂ ਚਾਰ ਪੰਕਤੀਆਂ ਵਿੱਚ ਹੈ ਜੀ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਚਾਰ ਪੌੜੀਆਂ ਨੇ ਜੀ, ਇਹ ਅੱਗੇ ਵੀ ਰਿਪੀਟ ਹੋਣਗੀਆਂ ਜੀ। ਜਿਹੜਾ ਖਾਸ ਮਕਸਦ ਹੁੰਦਾ, ਖਾਸ ਮੈਸੇਜ ਹੁੰਦਾ, ਉਹ ਕਈ ਵਾਰ ਗੁਰੂ ਮਹਾਰਾਜ ਨੇ ਬਹੁਤ ਵਾਰ ਰਿਪੀਟ ਕੀਤਾ ਜੀ। ਸ਼ਾਇਦ ਆਪਾਂ ਧਿਆਨ ਦਿੱਤਾ ਹੋਵੇ, ਸ਼ਾਇਦ ਤੁਸੀਂ ਸਮਝ ਗਏ ਹੋਵੋਗੇ ਜੀ। ਕਈ ਵਾਰ ਆਇਆ ਕੁਦਰਤ ਕਵਣ ਕਹਾ ਵਿਚਾਰ, Nanak ਨੀਚ ਕਹੇ ਵਿਚਾਰ, ਵਾਰਿਆ ਨਾ ਜਾਵੇ ਇੱਕ ਵਾਰ। ਠੀਕ ਆ, ਆਪਾਂ ਪੜ੍ਹਾਂਗੇ। ਖਾਸ ਭਾਵ ਜਿਹੜਾ ਹੈਗਾ ਪੌੜੀ ਦਾ ਇੱਥੋਂ ਸ਼ੁਰੂ ਹੋ ਜਾਂਦਾ ਜੀ। ਠੀਕ ਹੈ, ਜਿਹੜਾ ਮੇਨ ਮੈਸੇਜ ਹੈ ਇੱਥੋਂ ਸ਼ੁਰੂ ਹੋ ਜਾਂਦਾ ਵੀ ਮੇਰੇ ਪਰਮਾਤਮਾ, ਮੇਰੇ ਮਾਲਕ ਜੀ, ਜਦੋਂ ਆਪਣੇ ਮਨ ਵਿੱਚ ਗੱਲ ਕਰਨੀ ਆ ਕਿ ਮੇਰੀ ਕੀ ਸਮਰੱਥਾ ਹੈ, ਮੇਰੀ ਕੀ ਤਾਕਤ ਹੈ ਕਿ ਮੈਂ ਤੁਹਾਡੀ ਤਾਕਤ ਨੂੰ, ਤੁਹਾਡੇ ਬੋਲਾਂ ਨੂੰ ਵਰਣਨ ਕਰਨ ਦਾ ਯਤਨ ਕਰਾਂ। ਠੀਕ ਹੈ ਜੀ, ਹੁਣ ਤੱਕ ਆਪਾਂ ਉਸ ਲੇਖੇ ਦੀ ਗੱਲ ਕੀਤੀ ਹੈ, ਉਸ ਪ੍ਰਭੂ ਪਰਮਾਤਮਾ ਦੀ ਤਾਕਤ ਦੀ ਗੱਲ ਕੀਤੀ ਹੈ, ਲੇਖਾ ਕਿੱਡਾ ਵੱਡਾ ਉਸ ਦੀ ਗੱਲ ਕੀਤੀ ਹੈ, ਤੇ ਇਹੀ ਉਸ ਅੱਗੇ ਅਰਦਾਸ ਬੇਨਤੀ ਹੈ, ਠੀਕ ਹੈ, ਕਿ ਮੇਰੇ ਕੋਲੇ ਪਰਮਾਤਮਾ ਕੋਈ ਸਮਰੱਥਾ ਨਹੀਂ ਹੈ, ਮੇਰੀ ਇੰਨੀ ਹੈਸੀਅਤ ਨਹੀਂ ਹੈ, ਮੇਰੀ ਇੰਨੀ ਤਾਕਤ ਨਹੀਂ ਹੈ ਕਿ ਮੈਂ ਤੇਰੀ ਬਣਾਈ ਹੋਈ ਕੁਦਰਤ ਨੂੰ ਵਰਣਨ ਕਰ ਸਕਾਂ ਜਾਂ ਮੈਂ ਤੇਰਾ ਵਰਣਨ ਕਰ ਸਕਾਂ। ਠੀਕ ਹੈ ਜੀ, ਤੇ ਆਓ ਦੇਖਦੇ ਹਾਂ ਅੱਗੇ ਮਹਾਰਾਜ ਕੀ ਸਾਨੂੰ ਵਿਚਾਰ ਦਿੰਦੇ ਨੇ, ਕੀ ਦੱਸਦੇ ਨੇ ਜੀ।